ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ ਅੱਜ ਸੋਲਾਂ ਤਰੀਕ, ਤੇ ਤੁਸੀਂ ਵੇਖ ਸਕਦੇ ਹੋ ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ ਸੋਲਾਂ ਤਰੀਕ ਦੋ ਹਜ਼ਾਰ ਪੱਚੀ, ਜਲੰਧਰ ਵੇਹਰਾਂ ਛੋਲਿਆਂ ਤੋਂ। ਇੱਥੇ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਏ।
ਆਪਾਂ ਕੱਲ ਕਿੱਥੇ ਟੁਰੇ ਆ?
ਆਹ ਵੇਖੋ, ਆਪਾਂ ਤਾਂ ਕੱਲ ਇੱਧਰ ਤੁਰੇ ਫਿਰੇ ਤੇ ਆਹ ਢਾਹ ਤੁਸੀਂ ਵੇਖ ਸਕਦੇ ਹੋ ਜਿਹੜੀ ਰਾਤ ਲਾਈ ਏ ਸਤਲੁਜ ਦਰਿਆ ਨੇ। ਤੇ ਆਹ ਪਪੂਲਰ ਜਿਹੜੇ ਨੇ ਐਦਾਂ ਚੱਕ ਚੱਕ ਤੇ ਨੇ ਵਿੱਚ ਸੱਟੇ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਪਾਣੀ ਜਿਹੜਾ ਹੈ, ਪਾਣੀ ਦੋਸਤੋ ਫੁੱਟ ਕੁ ਘਟਿਆ ਹੈ ਤੇ ਰਫਤਾਰ ਨਾਲ ਚੱਲ ਰਿਹਾ ਪਾਣੀ, ਰਫਤਾਰ ਪੂਰੀ ਏ, ਪਰ ਪਾਣੀ ਹੁਣ ਜਿਹੜਾ ਹੈ ਅੱਜ ਸੋਲਾਂ ਤਰੀਕ ਨੂੰ ਬਿਲਕੁਲ ਘਟਣਾ ਸ਼ੁਰੂ ਹੋ ਗਿਆ ਹੈ। ਤੇ ਦੋਸਤੋ, ਜਿੱਦਾਂ ਮੈਂ ਵਾਰ-ਵਾਰ ਕਹਿਣਾ, ਝੂਠੀਆਂ ਅਫਵਾਹਾਂ ਤੋਂ ਬਚੋ ਤੇ ਸਹੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਿੰਦੇ ਹਾਂ। ਆ ਵੇਖੋ ਜਿਹੜੀ ਇੱਥੇ ਢਾਹ ਲੱਗੀ ਇਹਨਾਂ ਪਪੂਲਰਾਂ ਬੂਟਿਆਂ ਨੂੰ, ਤੇ ਅੱਗੇ ਲੱਗ ਰਹੇ ਨੇ ਸਾਡੇ ਵੀਰ ਭਰਾ ਜਿਹੜੇ ਨੇ, ਜਿਹੜਾ ਇੰਜਣ ਰੱਖਿਆ ਹੋਇਆ ਸੀ ਉਹਨੂੰ ਚੱਕ ਰਹੇ ਨੇ, ਕਿਉਂਕਿ ਜਿਹੜਾ ਕਰੇਟ ਏ, ਕਰੇਟ ਨੂੰ ਖੋਰਾ ਪੈ ਗਿਆ, ਉੱਥੇ ਹੀ ਢਾਹ ਲੱਗ ਗਈ ਕਰੇਟ ਤੱਕ ਹੀ। ਤੁਸੀਂ ਵੇਖ ਸਕਦੇ ਹੋ ਅੱਜ ਦੇ ਹਾਲਾਤ। ਤੇ ਪਾਣੀ ਜਿਹੜਾ ਹੈ ਪੂਰੀ ਰਫਤਾਰ ਨਾਲ ਚੱਲ ਰਿਹਾ, ਪਾਣੀ ਘੱਟ ਜ਼ਰੂਰ ਗਿਆ ਹੈ ਪਰ ਪਾਣੀ ਦੀ ਸਪੀਡ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਦੇਖੋ ਇੰਜਣ ਚੱਕਣ ਲੱਗੇ ਹੋਏ ਨੇ, ਇੱਥੇ ਖੋਰਾ ਪਿਆ ਹੈ। ਆਹ ਵੇਖੋ ਕਰੇਟ ਜਿਹੜਾ ਹੈ, ਕਰੇਟ ਨੂੰ ਲੱਗ ਗਿਆ। ਤੇ ਸ- ਬਹੁਤ ਸਾਰੇ ਵੀਰ ਭਰਾ ਸਾਡੇ ਇਸ ਨੋਚ ਤੇ ਪਹੁੰਚਦੇ ਨੇ, ਇਹ ਛੋਲਿਆਂ ਦੀ ਨੋਚ ਹੈ ਦੋਸਤੋ।